ਅਲਰੇਡੀ ਸਾਡੇ ਵੱਲੋਂ ਜਿਲ੍ਹਾ ਫਿਰੋਜ਼ਪੁਰ ਪੁਲਿਸ ਵੱਲੋਂ ਜਿਹੜੀ ਲਗਾਤਾਰ ਜਿਹੜੇ ਮਾੜੇ ਅਨਸਰਾਂ ਤੇ ਸਮਗਲਰਸ ਤੇ ਗੈਂਗਸਟਰਸ ਤੇ ਤੇ ਹੋਰ ਜਿਹੜੇ ਮਾੜੇ ਅਨਸਰ ਹੈ ਉਹਨਾਂ ਤੇ ਮੁਹਿੰਮ ਚੱਲ ਰਹੀ ਹੈ ਉਸ ਤੇ ਚੱਲਦੇ ਹੋਏ ਸਾਡੇ ਐਸ ਐਚਓ ਸਿਟੀ ਵੱਲੋਂ ਡੀ ਐਸ ਪੀ ਸਾਹਿਬ ਸਿਟੀ ਦੀ ਸੁਪਰਵੀਜ਼ਨ ਤੇ ساری ਟੀਮ ਵੱਲੋਂ ਆ ਬੜੀ ਵਧੀਆ ਸਫਲਤਾ ਮਿਲੀ ਜਦੋਂ ਦੋ ਬੰਦਿਆਂ ਨੂੰ ਅਰੈਸਟ ਕੀਤਾ ਜਸਵਿੰਦਰ ਸਿੰਘ ਤੇ ਸ਼ਮਸ਼ੇਰ ਸਿੰਘ ਜਿਹੜੇ ਜਿਹੜਾ ਜਸਵਿੰਦਰ ਸਿੰਘ ਕਰੀਬ ਤੇ 1 ਸਾਲ ਦਾ ਤੇ ਸ਼ਮਸ਼ੇਰ ਸਿੰਘ 25 ਸਾਲ ਦੀ ਉਮਰ ਹੈ ਇਹ ਜੇਲ੍ਹ ਦੇ ਵਿੱਚ ਸਮਾਨ ਸਿੱਟਦੇ ਸੀਗੇ ਉਹਦੇ ਜੇਲ੍ਹ ਦੇ ਨੇੜੇ ਹੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਵਿੱਚ ਜਰਦਾ ਵਗੈਰਾ ਜਾਂ ਤੇ ਨਸ਼ੀਲੀਆਂ ਗੋਲੀਆਂ ਇਹਨਾਂ ਨੇ ਬਾਹਰੋਂ ਅੰਦਰ ਸਿੱਟ ਦਿੰਦੇ ਆ ਅੰਦਰ ਉਹਨਾਂ ਦਾ ਤਾਲਮਿਲ ਕੀਤਾ ਹੁੰਦਾ ਕਿਸੇ ਤਰੀਕੇ ਦੇ ਨਾਲ ਵੀ ਇਸ ਜਗ੍ਹਾ ਤੇ ਆ ਜਿਓ ਤੇ ਉਸ ਜਗ੍ਹਾ ਤੇ ਇਹ ਸਮਾਨ ਸਿੱਟਿਆ ਹੋਊਗਾ ਕਿਉਂਕਿ ਦਿਨ ਵੇਲੇ ਅੰਦਰਲੇ ਪਾਸੇ ਉਹਨਾਂ ਦੀ ਮੂਵਮੈਂਟ ਹੋ ਸਕਦੀ ਹੁੰਦੀ ਹੈ ਜਿਹੜੇ ਇਨਮਿਟਸ ਹੁੰਦੇ ਜੇਲ੍ਹ ਦੇ ਤੇ ਉੱਥੋਂ ਇਹਨੂੰ ਮੌਕੇ ਤੇ ਫੜਿਆ ਤੇ ਇਹਨਾਂ ਪਾਸੋਂ ਦੋ ਪਿਸਤੌਲ ਬਰਾਮਦ ਹੋਏ ਇਹ ਬੰਦੇ ਦਾ ਜਦੋਂ ਪੁੱਛਗਿੱਛ ਕੀਤੀ ਗਈ ਇਹ ਸਾਰਾ ਆਪਰੇਸ਼ਨ ਪਹਿਲਾਂ ਹੀ ਇਹਨਾਂ ਦੇ ਕੋਲ ਇਨਫੋਰਮੇਸ਼ਨ ਸੀ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀ ਸਾਰਾ ਕੁਝ ਦਿਨ ਤੋਂ ਇਹਨਾਂ ਦੇ ਮਗਰ ਲੱਗੇ ਹੋਏ ਸੀ ਸਾਡੀ ਟੀਮ ਤੇ ਇਹਨਾਂ ਤੋਂ ਜਦੋਂ ਹੋਰ ਪੁੱਛਗਿੱਛ ਕੀਤੀ ਗਈ ਤਾਂ ਇੱਥੇ ਪਤਾ ਲੱਗਿਆ ਵੀ ਇਹਨਾਂ ਤੇ ਪਹਿਲਾਂ ਵੀ 5-5 ਦੋਨਾਂ ਤੇ 5-5 ਮੁਕੱਦਮੇ ਦਰਜ ਐ ਜਿਹੜੇ ਸਨੇਚਿੰਗਸ ਦੇ ਆ ਚੋਰੀ ਦੇ ਆ ਇਹਨਾਂ ਤੋਂ ਮੋਟਰਸਾਈਕਲ ਚੋਰੀ ਦੇ ਵੀ ਬਰਾਮਦ ਹੋਏ ਐ ਤੇ ਆਰਮਜ਼ੈਕਟ ਦੇ ਤੇ ਹੁਣ ਵੀ ਇਹਨਾਂ ਤੋਂ ਪੁੱਛਗਿੱਛ ਜਾਰੀ ਐ ਇਹਨਾਂ ਨੇ ਇੱਕ ਦੋ ਸਨੇਚਿੰਗਸ ਮੰਨੇ ਐ ਜਿਹੜੀਆਂ ਪਿਛਲੀਆਂ ਸਨੇਚਿੰਗਸ ਇਹਨਾਂ ਨੇ ਕੀਤੀਆਂ ਇਤੇ ਤੇ ਹੋਰ ਵੀ ਇਹਨਾਂ ਤੋਂ ਸਾਨੂੰ ਕਾਫੀ ਇਹਨਾਂ ਤੋਂ ਬਰਾਮਦਗੀਆਂ ਹੋਣ ਦੀ ਉਮੀਦ ਹੈ ਅਸੀਂ ਹੋਰ ਪੁੱਛਗਿੱਛ ਕਰਦੇ ਹਾਂ ਜਿੱਥੋਂ ਇਹ ਬੈਕਵਰਡ ਲਿੰਕੇਜਸ ਕਿੱਥੋਂ ਇਹ ਗੋਲੀਆਂ ਲੈ ਕੇ ਆਏ ਕਿੱਥੋਂ ਵੈਪਨਸ ਲੈ ਕੇ ਆਏ ਬਿਲਕੁਲ ਜੀ ਲੁੱਟਖੋ ਦੇ ਨਾਲ ਪਹਿਲਾਂ ਪਰਚੇ ਆ ਤੇ ਇਹਨਾਂ ਨੇ ਇਸੇ ਕੰਮ ਨੂੰ ਯੂਜ਼ ਕਰਨਾ ਸੀ ਹੋਰ ਇਹਨਾਂ ਨੇ ਤੇ ਸ਼ਰਾਰਤੀ ਅਨਸਰ ਹੈ ਇਹਨਾਂ ਤੇ ਪਹਿਲਾਂ ਇੰਨੇ ਪਰਚੇ ਤੇ ਹੁਣ ਇਹ ਇਹਨਾਂ ਨੂੰ ਚੰਗਾ ਸੀ ਇਹਨਾਂ ਤੇ ਪੂਰੀ ਕਾਨੂੰਨ ਅਨੁਸਾਰ ਕਾਰਵਾਈ ਕਰਕੇ ਇਹਨਾਂ ਨੂੰ ਫੇਰ ਮੈਂ ਤੇ ਇਹੀ ਕਹਿਣਾ ਚਾਹਣਾ ਹੈ ਵੀ ਸਾਡੇ ਤੋਂ ਜੇ ਇਹ ਸੋਚਦੇ ਆ ਵੀ ਅਸੀਂ ਨਾਜਾਇਜ਼ ਤਸਕਰੀ ਕਰਕੇ ਡਰੱਗਸ ਵੇਚ ਕੇ ਜਾਂ ਹਥਿਆਰਾਂ ਦੀ ਨੋਕ ਤੇ ਅਸੀਂ ਕੋਈ ਪੈਸੇ ਕਮਾ ਸਕਦੇ ਹਾਂ ਅਮੀਰ ਬਣ ਸਕਦੇ ਹਾਂ ਤੇ ਇਸ ਚੀਜ਼ ਨੂੰ ਭੁੱਲ ਜਾਣ ਸਾਡੀ ਪੁਲਿਸ ਫਿਰੋਜ਼ਪੁਰ ਪੁਲਿਸ ਸਾਡੀ ਸਾਰੇ ਪੁਲਿਸ ਸਟੇਸ਼ਨ ਜਿਹੜੇ ਐਸ ਐਚ ਓਜ਼ ਆ ਟੀਮਾਂ ਸਾਡੀਆਂ ਸਾਰੇ ਪੂਰੇ ਸਤਰਕ ਹੈ ਤਾਂ ਹੀ ਹ ਰਿਕਵਰੀਜ਼ ਹੋ ਰਹੀਆਂ ਤੇ ਅਸੀਂ ਇਹਨਾਂ ਦੇ ਮਨਸੂਬੇ ਇਹਨਾਂ ਉਹਦੇ ਵਿੱਚ ਇਹਨਾਂ ਨੂੰ ਪਾਸ ਨਹੀਂ ਹੋਣ ਦੇਣਾ ਤੇ ਇਹ ਆਪਣੇ ਜੋ ਕ੍ਰਾਈਮ ਕਰ ਰਿਹਾ ਕ੍ਰਾਈਮ ਦੇ ਮੁਤਾਬਕ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਮਿਲੂਗੀ